ਹਾਲੇਲੂਇਆ। ਧੰਨਵਾਦ ਮੇਰੇ ਸੱਚੇ ਤੇ ਜਿਉਂਦੇ ਪਰਮੇਸ਼ਰ ਪਿਤਾ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਖੁਦਾ ਪਿਤਾ, ਆਪਣੇ ਲੋਕਾਂ ਨਾਲ ਗੱਲਬਾਤ ਕਰੋ ਇਸ ਵਚਨ ਦੇ ਰਾਹੀਂ। ਪ੍ਰਭੂ, ਬੋਲਣ ਵਾਲੇ ਅਸੀਂ ਨਹੀਂ, ਤੁਹਾਡੀ ਆਤਮਾ ਹੋਵੇ ਪਰਮੇਸ਼ਰ। ਇਸ ਵਚਨ ਨੂੰ ਸੁਣਨ ਵਾਲਿਆਂ ਨੂੰ ਆਸ਼ੀਸ਼ ਤੇ ਬਰਕਤ ਮਿਲੇ ਪਿਤਾ ਪਰਮੇਸ਼ਵਰ ਜੀ। ਹਾਲੇਲੂਇਆ। ਅੱਜ ਦਾ ਵਚਨ ਹੈਗਾ ਦਾਨੀਏਲ ਦੀ 6 ਦੀ 15 ਆਇਤ, ਜਿਸ ਦੇ ਵਿੱਚ ਪ੍ਰਭੂ ਦੇ ਦਾਸ ਦੇ ਬਾਰੇ ਇਸ ਤਰ੍ਹਾਂ ਲਿਖਿਆ ਹੋਇਆ ਕਿ ਤਦ ਉਹਨਾਂ ਲੋਕਾਂ ਨੇ ਜਾ ਕੇ ਦਾਨੀਏਲ ਰਾਜੇ ਕੋਲੇ ਗਏ ਤਾਂ ਰਾਜੇ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਪ੍ਰਭੂ ਜੀ, ਤੁਸੀਂ ਜਾਣਦੇ ਨਹੀਂਗੇ ਕਿ ਆਪਣੇ ਇੱਕ ਰਾਜਾ ਜਦੋਂ ਹੁਕਮ ਇੱਕ ਵਾਰ ਦਿੰਦਾ ਤਾਂ ਉਹ ਕਦੇ ਵੀ ਟਾਲਿਆ ਨਹੀਂ ਜਾਂਦਾ। ਹਾਲੇਲੂਇਆ। ਉਹਨਾਂ ਨੇ ਜਾ ਕੇ ਰਾਜੇ ਨੂੰ ਭੜਕਾ ਦਿੱਤਾ, ਕਿਉਂਕਿ ਰਾਜਾ ਬਹੁਤ ਦਾਨੀਏਲ ਨੂੰ ਪਿਆਰ ਕਰਦਾ ਸੀਗਾ। ਦਾਨੀਏਲ ਦਾ ਕੀ ਕਸੂਰ ਸੀ? ਦਾਨੀਏਲ 3 ਵਾਰ ਦਿਨ ਵਿੱਚ ਪਰਮੇਸ਼ਰ ਦੀ ਆਰਾਧਨਾ ਕਰਦਾ ਸੀਗਾ। ਹਾਲੇਲੂਇਆ। ਪਰਮੇਸ਼ਵਰ ਦੀ ਆਰਾਧਨਾ ਕਰਨ ਦੇ ਨਾਲ ਦਾਨੀਏਲ ਦਾ ਜਿਹੜਾ ਆਤਮਾ ਸੀ ਉਹ ਮਜ਼ਬੂਤ ਹੋਇਆ ਸੀ। ਜਦੋਂ ਦਾਨੀਏਲ ਉਹ ਵਚਨ ਦੇ ਰਾਹੀਂ ਪ੍ਰਾਰਥਨਾ ਕਰਦਾ ਸੀ, 3 ਵਾਰ ਪਰਮੇਸ਼ਵਰ ਦੇ ਸਾਹਮਣੇ ਜਾਂਦਾ ਸੀਗਾ, ਤਾਂ ਉਸ ਟਾਈਮ ਰੱਬ ਉਹਦੇ ਤੇ ਵੱਡੀ ਦਇਆ ਕਰਦਾ ਸੀ, ਵੱਡੀ ਆਸ਼ੀਸ਼ ਦਿੰਦਾ ਸੀਗਾ। ਅੱਜ ਵੀ ਜਦੋਂ ਕੋਈ ਵੀ ਖੁਦਾ ਦੇ ਮੂਹਰੇ ਜਾਂਦਾ, ਖੁਦਾ ਦੇ ਮੂੰਹ ਨੂੰ ਦੇਖਦਾ, ਖੁਦਾ ਦੀ ਆਰਾਧਨਾ ਕਰਦਾ, ਖੁਦਾ ਦੇ ਚਰਨਾਂ 'ਚ ਬਹਿੰਦਾ, ਤਾਂ ਉਸ ਨੂੰ ਵੀ ਖੁਦਾ ਆਸ਼ੀਸ਼ ਦਿੰਦਾ। ਹਾਲੇਲੂਇਆ। ਜਿਸ ਤਰ੍ਹਾਂ ਦਾਨੀਏਲ ਦੇ ਜਿਹੜੇ ਚੁਗਲੀ ਲਾਉਣ ਵਾਲੇ ਸੀ, ਤਾਂ ਉਹਨਾਂ ਨੂੰ ਖੁਦਾ ਨੇ ਕਾਹਦੀ ਸਜ਼ਾ ਦਿੱਤੀ? ਜਿੱਥੇ ਉਹ ਦਾਨੀਏਲ ਨੂੰ ਸਿੱਟਣ ਵਾਲੇ ਸੀ, ਉਸ ਜਗ੍ਹਾ ਤੇ ਉਹ ਆਪ ਪਹੁੰਚ ਗਏ। ਹਾਲੇਲੂਇਆ। ਆਪਣੇ ਕਿੰਨੇ ਵੀ ਕਿਉਂ ਨਾ ਵਿਰੋਧੀ ਹੋ ਜਾਣ, ਕਿੰਨੀਆਂ ਵੀ ਕਿਉਂ ਨਾ ਮੁਸੀਬਤਾਂ ਆ ਜਾਣ, ਤੇ ਆਪਾਂ ਪਰਮੇਸ਼ਰ ਵਿੱਚ ਲੱਗੇ ਰਹਿਣਾ। ਹਾਲੇਲੂਇਆ। ਕੋਈ ਵੀ ਆਪਾਂ ਨੂੰ ਪਰਮੇਸ਼ਰ ਦੇ ਪਿਆਰ ਤੋਂ ਅਲੱਗ ਨਹੀਂ ਕਰ ਸਕਦਾ, ਕਿਉਂਕਿ ਪਰਮੇਸ਼ਰ ਦਾ ਪਿਆਰ ਆਪਣੇ ਜੀਵਨ ਵਿੱਚ ਨਜ਼ਰ ਆਉਣਾ ਚਾਹੀਦਾ, ਆਪਣੇ ਬੋਲਣ ਤੋਂ ਤੇ ਆਪਣੀ ਦੁਆ ਪ੍ਰਾਰਥਨਾ ਤੋਂ। ਐ ਨਹੀਂ ਕਿ ਆਪਾਂ ਬੋਲਾਂਗੇ ਕੁਛ ਹੋਰ ਤੇ ਕਰਾਂਗੇ ਕੁਛ ਹੋਰ। ਆਪਾਂ ਕੀ ਕਰਨਾ, ਦਾਨੀਏਲ ਵਾਂਗੂ ਚਾਹੇ ਆਪਾਂ ਨੂੰ ਕੋਈ ਕਹਿ ਦੇਵੇ ਕਿ ਅੱਜ ਟਾਈਮ ਨਹੀਂ ਹੈਗਾ ਤੇ ਆਪਾਂ ਵੀ ਆਰਾਧਨਾ ਨਹੀਂ ਕਰਨੀ, ਤਾਂ ਆਪਾਂ ਕੀ ਉਹਦੀ ਗੱਲ ਨਹੀਂ ਮੰਨਣੀ। ਆਪਾਂ ਪਰਮੇਸ਼ਵਰ ਦੀ ਗੱਲ ਮੰਨਣੀ ਆ, ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਜਾਣਾ। ਹਾਂ ਭੈਣੋ ਭਰਾਵੋ, ਅੱਜ ਆਪਾਂ ਜਿਉਂਦੇ ਹਾਂ ਤੇ ਆਪਾਂ ਖੁਦਾ ਦਾ ਨਾਮ ਲੈ ਸਕਦੇ ਹਾਂ। ਜੇ ਆਪਾਂ ਇਸ ਦੁਨੀਆ ਤੋਂ ਚਲੇ ਗਏ ਤਾਂ ਫਿਰ ਆਪਣੇ ਕੋਲੇ ਟਾਈਮ ਨਹੀਂ ਹੋਣਾ, ਨਾ ਆਪਣੇ ਕੋਲੇ ਸੱਚ ਬੋਲਣ ਦਾ ਟਾਈਮ ਹੋਣਾ, ਨਾ ਆਪਣੇ ਕੋਲੇ ਆਰਾਧਨਾ ਕਰਨ ਦਾ ਟਾਈਮ ਹੋਣਾ, ਤੇ ਨਾ ਆਪਣੇ ਕੋਲੇ ਖੁਦਾ ਵਿੱਚ ਬਹਿਣ ਦਾ ਟਾਈਮ ਹੋਣਾ। ਤੇ ਆਪਾਂ ਖੁਦਾ ਵਿੱਚ ਬਹਿਣਾ ਤੇ ਖੁਦਾ ਦੀ ਆਰਾਧਨਾ ਕਰਨੀ ਆ। ਜਿੰਨਾ ਚਿਰ ਆਪਾਂ ਧਰਤੀ ਤੇ ਰਹਿਣਾ ਤੇ ਖੁਦਾ ਦੇ ਵਿੱਚ ਹੋ ਕੇ ਰਹਿਣਾ। ਸਭ ਨੂੰ ਖੁਦਾ ਆਸ਼ੀਸ਼ ਤੇ ਬਰਕਤ ਦੇਵੇ ਇਸ ਵਚਨ ਰਾਹੀਂ। ਤਾਂ ਹਾਲੇਲੂਇਆ। ਆਪਾਂ ਪ੍ਰਾਰਥਨਾ ਕਰਾਂਗੇ ਸਾਰੇ ਮਿਲ ਕੇ। ਹਾਲੇਲੂਇਆ।
ਧੰਨਵਾਦ ਮੇਰੇ ਸੱਚੇ ਪ੍ਰਭੂ ਅੱਜ ਦੇ ਵਚਨ ਦੇ ਲਈ ਪ੍ਰਭੂ ਜੀ। ਸੱਚਮੁੱਚ ਮੇਰੇ ਪਿਤਾ ਪ੍ਰਭੂ, ਜਿਸ ਤਰ੍ਹਾਂ ਦਾਨੀਅਲ ਨੇ ਮੇਰੇ ਪਿਤਾ ਦੁਆ ਕੀਤੀ ਦਿਨ ਵਿੱਚ 3 ਵਾਰ ਮੇਰੇ ਪਿਤਾ ਪ੍ਰਭੂ, ਉਹ ਵਿਰੋਧੀਆਂ ਤੋਂ ਨਹੀਂ ਡਰਿਆ ਮੇਰੇ ਪਿਤਾ, ਉਹ ਕਿਸੇ ਇਹੋ ਜਿਹੇ ਮੇਰੇ ਪਿਤਾ ਸੰਕਟ ਤੋਂ ਨਹੀਂ ਡਰਿਆ ਮੇਰੇ ਪਿਤਾ। ਤੇਰੀ ਮਹਿਮਾ, ਤੇਰੀ ਵਡਿਆਈ ਤੇਰੇ ਲੋਕਾਂ ਵਿੱਚ ਹੋਵੇ ਪ੍ਰਭੂ ਜੀ। ਇਹ ਸਾਰਾ ਸਮਾਂ ਯੀਸ਼ੂ ਤੇਰੇ ਹੱਥ ਵਿੱਚ ਦਿੱਤਾ ਪ੍ਰਭੂ। ਇਸ ਦੁਆ ਪ੍ਰਾਥਨਾ ਨੂੰ ਸੁਣਨ ਵਾਲਿਆਂ ਨੂੰ ਬਰਕਤ ਦੇਣਾ ਖੁਦਾ ਯਿਸੂ, ਤੇਰੇ ਨਾਮ ਦੇ ਵਿੱਚ ਅਸੀਂ ਸਭ ਮਿਲ ਕੇ ਮੰਗ ਲੈਨੇ ਹਾਂ। ਆਮੀਨ, ਆਮੀਨ, ਆਮੀਨ। ਹਾਲੇਲੂਇਆ।